ਵੈਕੂ ਜੀ ਦਾ ਖਾਲਸਾ ਵੈਕੂ ਜੀ ਦੀ ਫਤਿਹ ਮੈਨੂੰ ਅੱਜ ਛੋਟੇ ਜਿਹੇ ਮਸਲੇ ਪਿੱਛੇ ਲਾਈਵ ਹੋਣਾ ਪਿਆ ਜਦਕਿ ਮੇਰਾ ਇਹਦੇ ਵਿੱਚ ਕੋਈ ਲੱਲਾ ਖੱਖਾ ਵੀ ਨਹੀਂ ਤੇ ਅੱਜ ਸਾਡੇ ਵਿਰੋਧੀ ਨੇਤਾ ਛੋਟੇ ਭਾਈ ਐਮਪੀ ਸਾਹਿਬ ਐਸਜੀਐਮ ਆਫਿਸ ਦੇ ਵਿੱਚ ਲਾਈਵ ਹੋ ਕੇ ਉੱਥੇ ਪ੍ਰੈਸ ਕਾਨਫਰੰਸ ਕਰ ਰਹੇ ਹੈ ਤੇ ਮੇਰੇ ਤੇ ਬੜੇ ਬੜੇ ਵੱਡੇ ਅਲੀਗੇਸ਼ਨਸ ਲਾਈ ਕੀ ਤੱਕਾ ਕਰਦੇ ਆ ਜੀ ਸਾਡੇ ਬੰਦਿਆਂ ਤੇ 575 ਕਰਾਤੀ ਜੀ ਤਿੰਨ ਤਿੰਨ ਦਿਨ ਅੰਦਰ ਲਵਾਤੇ ਜੀ ਐ ਕਰਤਾ ਉਹ ਕਰਤਾ ਮੈਂ ਆਪ ਜੀ ਦੀ ਮਾਦੀ ਹੁੰਦੇ ذریعے ਇਹ ਦੱਸਣਾ ਚਾਹਣਾ ਵੀ ਭਾਈ ਸਾਹਿਬ ਥੋੜਾ ਜਿਹਾ ਬੋਲਣ ਤੋਂ ਪਹਿਲਾਂ ਨਾ ਪੜਤਾਲ ਕਰ ਲਿਆ ਕਰੋ ਵੀ ਅਸਲੀਅਤ ਕੀ ਹੈ ਇਹ ਥਰੂ ਬੜੀ ਮਾੜੀ ਆਦਤਾਂ ਬਿਨਾ ਮਤਲਬ ਤੋਂ ਕਿਸੇ ਤੇ ਐਲੀਗੇਸ਼ਨ ਲਾਉਣ ਦੀ ਵੀ ਚਿੱਕੜ ਚੱਕ ਕੇ ਦੂਜੇ ਤੇ ਸਿੱਟਦੇ ਹੋ ਅਪੇ ਅਗਲਾ ਆਪਦੀਆਂ ਸਫਾਈਆਂ ਦੇ ਚੋਂ ਹੁਣ ਗੱਲ ਕੌਣੀ ਪਿੰਡ ਦੀ ਆ ਜੀ ਦੋ ਭਰਾਵਾਂ ਦੀ ਆਪਸ ਵਿੱਚ ਲੜਾਈ ਆ ਆ ਮੇਰੇ ਕੋਲੇ ਸਾਰਾ ਏ ਟੂ ਜ਼ੈਡ ਬਾਇਓ ਡਾਟਾ ਹੈਗਾ ਸਰਦਾਰ ਬਲਜੀਤ ਸਿੰਘ son of ਸਰਦਾਰ ਹਰਨੇਕ ਸਿੰਘ ਕੌਣੀ ਦੇ ਆ ਦੂਸਰੇ ਭਰਾ ਸਰਦਾਰ ਕੁਲਵਿੰਦਰ ਸਿੰਘ son of ਸਰਦਾਰ ਬਲਦੀਪ ਸਿੰਘ ਚਾਚੇ ਤਾਇਿਆਂ ਦੇ ਆਪਸ ਵਿੱਚ ਪੋਤਾ ਇੱਕ ਦੂਜੇ ਦੇ ਗਵਾਂਢੀ ਆ ਕੁਲਵਿੰਦਰ ਸਿੰਘ son of ਬਲਦੇਵ ਸਿੰਘ ਤੇ ਰਾਜਕਰਨ ਸਿੰਘ son of ਕੁਲਵਿੰਦਰ ਸਿੰਘ ਇਹ ਵੀ ਵਡਿੰਗ ਸਾਹਿਬ ਦੇ ਸਪੋਰਟਰ ਆ ਇਹ ਸਾਰੇ ਕੌਣੀ ਚੋਂ ਤੁਸੀਂ ਪੁੱਛ ਸਕਦੇ ਹੋ ਤੇ ਬਲਜੀਤ ਸਿੰਘ son of ਫਰਨੇਕ ਸਿੰਘ ਇਹ ਵੀ ਵਡਿੰਗ ਸਾਹਿਬ ਦੇ ਸਪੋਰਟਰ ਆ ਤੇ ਬਲਜੀਤ ਸਿੰਘ ਨੇ ਜਿਹੜੇ ਇਹਨਾਂ ਨੇ ਨਿੰਦਰ ਕੌਣੀ ਉਹ ਵੀ ਵੈਸੇ ਤਾਂ ਮੇਰਾ ਛੋਟਾ ਭਰਾਈ ਆ ਉਹਨਾਂ ਦੀ ਜਿਹੜੀ ਵਾਈਫ ਆ ਉਹਨਾਂ ਦੇ ਬ੍ਰਦਰ ਆ ਉਹ ਇਹਨਾਂ ਦੇ ਮਾਮਾ ਜੀ ਦੀ ਬੇਟੀ ਨਿੰਦਰ ਕੌਰ ਨੂੰ ਵਿਆਹੀ ਵੀ ਆ ਇਹਨਾਂ ਨੇ ਰਿਸ਼ਤਾ ਕਰਾਇਆ ਦੋਨੇ ਤੇਰਾ ਪੱਕੀਆਂ ਕਾਂਗਰਸ ਨੂੰ ਵੋਟਾਂ ਪਾਉਂਦੇ ਆ ਸਾਡਾ ਤਾਂ ਕੋਈ ਇਹਨਾਂ ਨਾਲ ਕਨੈਕਸ਼ਨ ਹੀ ਨਹੀਂ ਵਿਚਾਰਿਆ ਨਾ ਦੋਨਾਂ ਦੀ ਰੈਂਪ ਪਿੱਛੇ ਆਪਸ ਵਿੱਚ ਲੜਾਈ ਹੋਈ ਆ ਔਰ ਇਹ ਲੜਾਈ 2020 ਦੀ ਚੱਲਦੀ ਆਈ ਆ ਜਦੋਂ ਵੜਿੰਗ ਸਾਹਿਬ ਨੇ ਇੱਕ ਪਾਸੇ ਦੀ ਮਦਦ ਕਰਕੇ ਤੇ ਇਹਨਾਂ ਨੂੰ ਬਲਜੀਤ ਖੋੜਿਆ ਨੂੰ ਥੱਲੇ ਰਾਤਾ ਸੀ ਉਹ ਫੇਰ ਵੀ ਵਿਚਾਰਾ ਐਡਾ ਨਰਮਾ ਕੀ ਉਹਨਾਂ ਦੇ ਨਾਲ ਹੀ ਰਿਹਾ ਹੁਣ ਉਹਨਾਂ ਨੇ ਰੈਂਪ ਫੇਰ ਸ਼ੁਰੂ ਕਰਤਾ ਸਾਡੇ ਧਿਆਨ ਤੋਂ ਬਿਨਾ ਬਲਜੀਤ ਸਿੰਘ ਨੇ ਥਾਣੇ ਦੇ ਵਿੱਚ ਇੱਕ ਐਪਲੀਕੇਸ਼ਨ ਦੇ ਆਂਦੀ ਜਦੋਂ ਐਪਲੀਕੇਸ਼ਨ ਦੇ ਕੇ ਬਲਜੀਤ ਸਿੰਘ ਵਾਪਸ ਆਉਂਦਾ ਸੀ ਤਾਂ ਇਹਨਾਂ ਦੋਨਾਂ ਬਾਪ ਬੇਟੇ ਨੇ ਕੁਲਵਿੰਦਰ ਸਿੰਘ ਨੇ ਤੇ ਰਾਜਕਰਨ ਨੇ ਨਾਲੇ ਤਾਂ ਸਰਦਾਰ ਬਲਜੀਤ ਸਿੰਘ ਨੂੰ ਕੁੱਟਿਆ ਨਾਲੇ ਉਹਨਾਂ ਤੇ ਡਾਇਰੈਕਟਰ ਚੜਾਉਂਦੇ ਸੀ ਇਹ ਐਪਲੀਕੇਸ਼ਨ ਦੇ ਵਿੱਚ ਵੀ ਲਿਖਿਆ ਵਿਆ ਤੁਸੀਂ ਪੜ੍ਹ ਸਕਦੇ ਹੋ ਉਹਨਾਂ ਨੇ ਦੁਬਾਰੇ ਜਾ ਕੇ ਫੇਰ ਕਿਹਾ ਵੀ ਮੇਰੇ ਤੇ ਆ ਕਰਵਾਈ ਕਰਦੀ ਸੀ ਪੁਲਿਸ ਨੇ ਰੇਡ ਕਰਕੇ ਇਹਨਾਂ ਨੂੰ ਚੱਕ ਕੇ ਅੰਦਰ ਦੇਤਾ ਵਿੱਚ ਮੋਤਵਾਰ ਸੱਜਣਾ ਨੇ ਨਾਂ ਵੀ ਮੈਂ ਲੈ ਦਿੰਨਾ ਸਰਦਾਰ ਅੰਗਰੇਜ਼ ਸਿੰਘ ਸਰਪੰਚ ਨੇ ਉਹਨ ਮੌਜੂਦਾ ਕੌਣੀ ਦੇ ਹਰਦੀਪ ਸਿੰਘ ਪੈਂਚ ਨੇ ਕੌਣੀ ਦੇ ਲਖਵੀਰ ਸਿੰਘ ਔਲਖਾ ਗੁੜੀ ਸੰਗਰ ਦੇ ਇਹਨਾਂ ਦੇ ਰਿਸ਼ਤੇਦਾਰ ਉਨ ਇੰਨਾ ਤਿੰਨਾ ਜੰਡਿਆਣੇ ਵਿੱਚ ਪੈ ਕੇ ਕੰਪਰੋਮਾਈਜ਼ ਕਰਵਾਤਾ ਸਰਪੰਚ ਸਾਹਿਬ ਨੇ ਐਸਡੀਐਮ ਸਾਹਿਬ ਤੋਂ ਇਹਨਾਂ ਦੀ ਬੇਲ ਕਰਵਾਤੀ 551 ਦੀ ਭਾਈ ਗਾਹ ਨੂੰ ਨਹੀਂ ਲੜਦੀ ਆਪਦੇ ਰੈਂਪ ਤੁਸੀਂ ਢਾਲਿਓ ਹਰਦੀਪ ਸਿੰਘ ਪੈਂਸਾਉ ਦੀ ਡਿਊਟੀ ਲਾਤੀ ਵੀ ਤੁਸੀਂ ਜਾ ਕੇ ਟਵਾਉਣੇ ਆ ਜੀ ਇਹ ਥੋੜੀ ਜ਼ਿੰਮੇਵਾਰੀ ਆ ਇਹ ਰਾਜੀ ਨਮਾ ਇਨ ਬਿਨ ਲਾਗੂ ਕਰਾ ਦਿਓ ਤੇ ਸਰਦਾਰ ਕੁਲਵਿੰਦਰ ਸਿੰਘ ਹੋਰੀ ਪਿੰਡ ਜਾ ਕੇ ਫੇਰ ਮੁੱਕਰਗੇ ਫੇਰ ਉਹਨਾਂ ਨੂੰ ਗਾਲੀ ਕਲੋਚ ਕਰਨ ਲੱਗ ਪਏ ਫੇਰ ਲੜਨ ਲੱਗ ਪਏ ਹੁਣ ਗੱਲ ਇੱਥੇ ਆਉਂਦੀ ਆ ਕਿ ਉਹਦੋਂ ਬਾਅਦ ਜਿਹੜੀ ਤਰੀਕ ਪਈ ਸੀ ਇਹਨਾਂ ਦੀ ਤਰੀਕ ਪਈ ਸੀ 15 15 ਤਰੀਕ ਨੂੰ ਸਰਦਾਰ ਜਸਵਿੰਦਰ ਸਿੰਘ ਐਡਵੋਕੇਟ ਗਿੱਦੜਵੀ ਦੀ ਇਹਨਾਂ ਦੇ ਸਰਦਾਰ ਬਲਜੀਤ ਸਿੰਘ ਹੋ ਰਹੇ ਦੇ ਰਿਸ਼ਤੇਦਾਰ ਆ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਜਾ ਕੇ ਐਸਜੀਮ ਸਾਹਿਬ ਕੋਲੇ ਵੀ ਇਹ ਫੇਰ ਲੜਨਗੇ ਜੀ ਤੇ ਐਸਜੀਐਮ ਸਾਹਿਬ ਤਾਂ ਉਹਦੇ ਹੈ ਹੀ ਨਹੀਂ ਸੀ ਜਿੰਨਾਂ ਤੇ ਅਲੀਗੇਸ਼ਨ ਲਾਈ ਜਾਂਦੇ ਹੋ ਤਹਿਸੀਲਦਾਰ ਸਾਹਮਣੇ ਉਹਨਾਂ ਦੀ ਐਪਲੀਕੇਸ਼ਨ ਲੈ ਕੇ ਇਹਨਾਂ ਨੂੰ ਅੰਦਰ ਭੇਜਦਾ ਵੀ ਇਹ ਲੜਨ ਦਾ ਆਪਸ ਵਿੱਚ ਇਹਨਾਂ ਦੀ ਲੜਾਈ ਆ ਅਫਸਰ ਇਹਨਾਂ ਦੀ ਲੜਾਈ ਰੋਕੀ ਜਾਂਦੇ ਆ ਇਹਨਾਂ ਦੇ ਰਿਸ਼ਤੇਦਾਰ ਵਿੱਚ ਪਈ ਜਾਂਦੇ ਆ ਭਰਾ ਮੇਰਾ ਸਾਡਾ ਕੀ ਲੰਦਾ ਕੱਕਾ ਇਹਦੇ ਵਿੱਚ ਅਸੀਂ ਤਾਂ ਨਾ ਸਰਦਾਰ ਕੁਲਵਿੰਦਰ ਸਿੰਘ ਨੂੰ ਜਾਣਦੇ ਆ ਨਾ ਰਾਜਕਰਨ ਨੂੰ ਨਾ ਬਲਜੀਤ ਨੂੰ ਆਪਸ ਵਿੱਚ ਤੁਹਾਡੀ ਪਾਰਟੀ ਦੀ ਲੜਾਈ ਆ ਤੇ ਐਲੀਗੇਸ਼ਨ ਫੇਰ ਸਾਡੇ ਤੇ ਆ ਯਾਰ ਯਾਰ ਥੋੜਾ ਜਿਹਾ ਮਾੜਾ ਮੋਟਾ ਕੋਈ ਸ਼ਰਮ ਮਨ ਲਿਆ ਕਰੋ ਕਿ ਸਾਰਾ ਦਿਨ ਆਪਾਂ ਝੂਠ ਨਾਲ ਹੀ ਗੱਡੀ ਚਲਾਉਣੀ ਹੈ ਸੋ ਜੋ ਜਿਹੜਾ ਬੰਦਾ ਜਿਹੜਾ ਕੰਮ ਕਰੂਗਾ ਸਰਕਾਰ ਦਾ ਕੰਮ ਆ ਐਡਮਿਨਿਸਟ੍ਰੇਸ਼ਨ ਦਾ ਕੰਮ ਆ ਉਹਨੂੰ ਸਜ਼ਾ ਦੇ ਔਰ ਸਰਕਾਰ ਨੇ ਐਡਮਿਨਿਸਟ੍ਰੇਸ਼ਨ ਨੇ ਪੁਲਿਸ ਨੇ ਉਹੀ ਕੀਤਾ ਜਿਹੜਾ ਪਰਚਾ ਬੰਦਾ ਸੀ ਉਹੀ ਦਿੱਤਾ 55 ਉਹ ਹੀ ਦਿੱਤੀ ਆ ਕੋਈ 307 ਤਾਂ ਨਹੀਂ ਲਾਤੀ ਉਹ ਦਿੱਤੇ ਜੋ ਇਹਨੇ ਕੀਤਾ ਸੀ ਵੀ ਲੜਨ ਨਾ ਇਹੀ ਇੱਕ ਆਪਣੇ ਕੋਲੇ ਅਲਟਰਨੇਟਿਵ ਹੁੰਦਾ ਉਹ ਉਹਨੇ ਕਰਤੀ ਸੋ ਮੇਰੀ ਤਾਂ ਇਹ ਬੇਨਤੀ ਆ ਸਾਰੇ ਪੱਤਰਕਾਰ ਭਰਾਵਾਂ ਨੂੰ ਵੀ ਤੇ ਐਮਪੀ ਸਾਹਿਬ ਨੂੰ ਵੀ ਐਵੇਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਨਾ ਹਾਈਲਾਈਟ ਨਾ ਹੋਇਆ ਕਰੋ ਭਾਈ ਸਾਹਿਬ ਬਿਨਾ ਮਤਲਬ ਦਾ ਨਾ ਮੈਂ ਅਜੇ ਤੱਕ ਕੋਈ ਪਰਚਾ ਕਰਾਇਆ ਨਾ ਮੈਂ ਕਰਾਂਵਾਂ ਹਾਂ ਤੁਹਾਡੇ ਕੀਤੇ ਵੇ ਮੈਂ ਜੂਰ 8 ਸਾਲ ਉੱਗ ਗਿਆ ਕਿਹੜੇ ਕਿਹੜੇ ਪਰਚੇ ਆ ਜਿਹੜੇ ਤੁਸੀਂ ਸਾਡੇ ਤੇ ਨਹੀਂ ਕਰਾਏ ਉਹ ਸਾਰਿਆਂ 'ਚ ਮੈਂ ਬਰੀ ਹੋਇਆ ਹਾਂ ਉਹ ਜੇ ਆਖੂਂਗੇ ਤਾਂ ਮੈਂ ਅਗਲੀ ਆਪਦੀ ਜਿਹੜੀ ਮੈਂ ਲਾਈਵ ਹੋ ਕੇ ਕਹੂੰਗਾ ਨਾ ਤੇ ਉਹਦੇ 'ਚ ਮੈਂ ਉਥੋਂ ਪਰਚੀ ਵੀ ਦਿਖਾ ਦੂੰਗਾ ਜਿਹੜੀ ਜਿਹੜੀ ਤੁਸੀਂ ਮੇਰੇ ਤੇ ਕਰਾਈ ਸੀ ਸਾਰਿਆਂ 'ਚ ਮੈਂ ਉਨਾਂ 'ਚ ਬਰੀ ਹੋਇਆ ਸੋ ਪਲੀਜ਼ ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਕਾਂਗਰਸੀਆਂ ਨੂੰ ਬੇਨਤੀ ਆ ਕਿ ਪਹਿਲਾਂ ਅਸਲੀਅਤ ਘੋਕ ਲਿਆ ਕਰੋ ਫਿਰ ਲਾਈਵ ਹੋਇਆ ਕਰੋ ਤੁਹਾਡਾ ਸਾਰਿਆਂ ਦਾ ਪ੍ਰੈਸ ਵਾਲੇ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਮੈਂ ਇਹ ਇੰਨੀ ਗੁਲਾਰਿਸ਼ ਕਰਦਾ ਕਿ ਇਹ ਇਵੇਂ ਜਿਵੇਂ ਇਹਨੂੰ ਚਲਾ ਦਿਓ ਤਾਂ ਕਿ ਲੋਕਾਂ ਤੈ ਅਸਲੀਅਤ ਪਤਾ ਲੱਗ ਜੇ ਵੀ ਗਲਤ ਕੌਣ ਆ ਤੇ ਸਹੀ ਕੌਣ ਆ ਹੁਣ ਕੁਝ ਹੋਰ ਨਹੀਂ ਮਿਲਦਾ ਇਹਨਾਂ ਨੂੰ ਕੋਈ ਵੀ ਇਹਨਾਂ ਨੂੰ ਮੁੱਦਾ ਨਹੀਂ ਮਿਲਦਾ ਸਰਕਾਰ ਨੂੰ ਬਦਰਾਮ ਕਰਨ ਚੱਲ ਪਈ ਮੈਨੂੰ ਬਦਰਾਮ ਕਰਨ ਚੱਲ ਪਈ ਯਾਰ ਐਨਾ ਮੁੱਦੇ ਦੀ ਲੜਾਈ ਲੜੋ ਮੇਰੇ ਨਾਲ ਮੈਂ ਵੀ ਲੜੂਗਾ ਸੋ ਬਹੁਤ ਸਾਰਿਆਂ ਦਾ ਬਹੁਤ ਧੰਨਵਾਦ ਵੈਕੂ ਜੀ ਕਾਲ ਸਾਹਿਬ ਵੈਕੂ ਜੀ ਕੀ ਫਤਿਹ